ਪ੍ਰੋਜੈਕਟ ਦਾ ਜਿਹੜਾ ਨੀਂਹ ਪੱਥਰ ਰੱਖਿਆ, ਕੀ ਕਹੋਗੇ, ਕਿੰਨਾ ਕੁ ਫਾਇਦਾ ਹੋਏਗਾ ਇਸ ਨਾਲ?
ਦੇਖੋ, ਸਭ ਤੋਂ ਪਹਿਲੇ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹ ਜਿਨ੍ਹਾਂ ਨੇ ਲੰਬੀ ਸੋਚ ਲੈ ਕੇ ਚੱਲੇ ਹੋਏ ਨੇ ਪੰਜਾਬ ਦੇ ਹਿੱਤਾਂ ਲਈ, ਪੰਜਾਬ ਲਈ, ਹਮੇਸ਼ਾ ਪੰਜਾਬ ਦੀ ਸੋਚਦੇ ਨੇ, ਪੰਜਾਬ ਦੀ ਗੱਲ ਕਰਦੇ ਨੇ। ਸੋ ਉਸ ਦੇ ਤਹਿਤ ਹੀ ਅੱਜ ਅਸੀਂ ਮੋਗਾ ਵਿਖੇ ਆਏ, ਜਿੱਥੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਬੀਬਾ ਅਮਨਦੀਪ ਕੌਰ ਜੀ ਔਰ ਸਾਡੇ ਐਮਐਲਏ ਸਾਹਿਬ ਲਾਡੀ ਢੋਸ ਵੀਰ ਜੀ, ਇੱਥੇ ਅਸੀਂ ਜਿਹੜਾ ਐਸਟੀਪੀ ਪਲਾਂਟ ਹੈ ਜਿਹੜਾ, ਉਹਦਾ ਉਦਘਾਟਨ ਜਿਹੜਾ ਕੀਤਾ, ਜਿਹਦੇ ਨਾਲ ਇੱਥੇ ਨੇੜੇ ਤੇੜੇ ਦੇ ਚਾਰ ਪਿੰਡ ਨੇ ਜਿਹੜੇ ਜਿਹੜੇ ਮ, ਹੈਗਾ ਇੱਕ ਜੀਤ ਜੀਤ ਸਿੰਘ ਵਾਲਾ, ਬੁੱਕਣ ਵਾਲਾ, ਇੱਕ ਘੱਲ ਕਲਾਂ, ਇੱਕ ਸਿੰਘਾ ਵਾਲਾ, ਚਾਰ ਪਿੰਡਾਂ ਦੇ ਜਿਹੜਾ ਪੱਚੀ ਸੌ ਏਕੜ ਰਕਬੇ ਨੂੰ ਜਿਹੜਾ ਇਸ ਪਾਣੀ ਦਾ ਜਿਹੜਾ ਫਾਇਦਾ ਹੋਣਾ, ਕਿਉਂਕਿ ਸਾਡਾ ਧਰਤੀ ਦਾ ਪਾਣੀ ਦਾ ਲੈਵਲ ਹੈ ਜਿਹੜਾ ਉਹ ਲਗਾਤਾਰ ਨੀਚੇ ਚਲਾ ਜਾ ਰਿਹਾ। ਸੋ ਉਹਨੂੰ ਰੋਕਣ ਵਾਸਤੇ ਅ, ਇਹ ਅਸੀਂ ਉਪਰਾਲਾ ਕਰ ਸਕਦੇ ਹਾਂ। ਅਸੀਂ ਜਿੱਥੇ ਮੈਂ ਕਿਸਾਨਾਂ ਨੂੰ ਬੇਨਤੀ ਕੀਤੀ ਹੈ, ਉੱਥੇ ਤੁਹਾਡੇ ਮਾਧਿਅਮ ਜਰੀਏ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਆਓ ਸਾਰੇ ਰਲ ਕੇ ਧਰਤੀ ਨੀਚੇ ਵਾਲਾ ਪਾਣੀ ਹੈ ਜਿਹੜਾ ਉਹਨੂੰ ਬਚਾਈਏ। ਔਰ ਉਹਨੂੰ ਬਚਾਉਣ ਦੇ ਕਈ ਤਰੀਕੇ ਹੋ ਸਕਦੇ ਨੇ, ਜਿਵੇਂ ਅ, ਬਰਸਾਤਾਂ ਦਾ ਜਿਹੜਾ ਸਮਾਂ ਹੈ, ਉਦੋਂ ਅਸੀਂ ਜ਼ਿਆਦਾ ਤੋਂ ਜ਼ਿਆਦਾ ਪਾਣੀ ਹੈ ਜਿਹੜਾ ਉਹ ਰਿਚਾਰਜ ਹੋਵੇ, ਧਰਤੀ ਦੇ ਵਿੱਚ ਜਾਵੇ, ਤਾਂ ਕਿ ਜਿਹੜਾ ਧਰਤੀ ਦਾ ਪਾਣੀ ਦਾ ਲੈਵਲ ਹੈ ਜਿਹੜਾ ਉਹ ਥੱਲੇ ਨਾ ਜਾ ਸਕੇ। ਔਰ ਇਦਾਂ ਦੇ ਜਿਹੜੇ ਪਲਾਂਟ ਨੇ ਉਹ ਪਲਾ- ਹੋਰ ਵੀ ਬਹੁਤ ਸਾਰੇ ਪੰਜਾਬ ਦੇ ਵਿੱਚ ਲੱਗਣੇ ਨੇ। ਅ, ਜਲਦੀ ਜਿਹੜਾ ਹੈਗਾ ਅ, ਧਰਮਕੋਟ ਅ, ਹਲਕੇ ਦੇ ਵਿੱਚ ਵੀ ਜਿਹੜਾ ਇਦਾਂ ਦਾ ਪਲਾਂਟ ਹੈ ਜਿਹੜਾ ਉਹ ਲਾਗੂ ਜੋ ਹੋਰ ਵੀ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਜਿਵੇਂ ਕਿ ਛੱਪੜਾਂ ਦਾ ਪਾਣੀ ਹੈ ਉਹ ਉਹ ਵੇਸਟੇਜ ਹੁੰਦਾ, ਸੋ ਉਸ ਪਾਣੀ ਨੂੰ ਵੀ ਸੰਭਾਲ ਕੇ ਉਹਨੂੰ ਵੀ ਖੇ- ਖੇਤੀ ਜਿਹੜੇ ਦੇਖੀ ਸਿੰਚਾਈ ਲਈ ਜਿਹੜਾ ਵਰਤਿਆ ਜਾਣਾ, ਜਿਹਦੇ ਨਾਲ ਕਿਸਾਨੀ ਨੂੰ ਫਾਇਦਾ ਹੋਣਾ। ਜਿਵੇਂ ਪੰਜਾਬ ਦਾ ਰਕਬਾ ਬਹੁਤ ਵੱਡਾ ਰਕਬਾ ਪੰਜਾਬ ਦਾ, ਸਾਢੇ ਪੰਜਾਹ ਲੱਖ ਹੈਕਟੇਅਰ ਰਕਬਾ, ਜਿਹਦੇ ਵਿੱਚੋਂ ਇਕਤਾਲੀ ਲੱਖ ਹੈਕਟੇਅਰ ਰਕਬਾ ਹੈ ਜਿਹੜਾ ਉਹ ਅ, ਅ, ਇਹਦੇ ਥੱਲੇ ਆ, ਫਸਲਾਂ ਥੱਲੇ ਆ। ਸੋ ਉਸ ਨੂੰ ਸਿੰਜਣ ਵਾਸਤੇ ਸਾਨੂੰ ਪਾਣੀ ਦੀ ਲੋੜ ਹੈ। ਸੋ ਇਸੇ ਕਰਕੇ ਇਹ ਪਾਣੀ ਨੂੰ ਅ, ਸਹੀ ਤਰੀਕੇ ਨਾਲ ਖੇਤਾਂ 'ਚ ਲੈ ਕੇ ਜਾਣ ਵਾਸਤੇ ਉਹੋ ਜਿਹੇ ਪਲਾਂਟਾਂ ਦੀ ਜਿਹੜੀ
ਸਰ, ਨਾਜਾਇਜ਼ ਮਾਈਨਿੰਗ ਨੂੰ ਲੈ ਕੇ।